ਆਹਾ, ਲਓ ਜੀ, ਆ ਗਏ ਆ ਜੀ ਅਸੀਂ ਆਪਣੀ ਮੰਜ਼ਿਲ ਦੇ ਉੱਪਰ। ਰਾਸਤਾ ਬਹੁਤ ਖੂਬਸੂਰਤ ਆ। ਇਹ ਹੁਣ ਅੱਗੇ ਨੂੰ ਜਾਊਗਾ ਤੇ ਅੱਗੇ ਤੁਹਾਨੂੰ ਵਿਊ ਚੈੱਕ ਕਰਾਉਂਦੇ ਆ। ਲਓ ਜੀ, ਤਾਂ ਆ ਗਏ ਆ। ਆ ਵਿਊ ਚੈੱਕ ਕਰੋ ਕਿੰਨਾ ਸੋਹਣਾ, ਕਿੰਨੇ ਬੱਦਲ ਸ਼ਾਨਦਾਰ ਬਾਈ। ਇਹਦੇ ਥੱਲੇ ਨਾ ਰੋਡ ਵਾ, ਆਹ ਦੇਖ ਲਓ, ਇਹ Chintpurni road ਆ, ਸਾਰਾ ਥੱਲੇ ਦੀ ਜਾਂਦਾ ਤੇ ਉੱਪਰੋਂ ਦੀ ਰਸਤਾ ਮੁੜਦਾ। ਕਿਆ ਬਾਤ ਆ ਬਾਈ। ਤੇ ਉਹ ਦੇਖਿਓ, ਚੈੱਕ ਕਰਿਓ ਇੱਕ ਵਾਰੀ ਉਹ ਮੰਦਿਰ ਜਿਹੜਾ ਮੈਂ ਤੁਹਾਨੂੰ ਦੱਸਿਆ ਸੀ, ਉਹ ਪਿਛਲੀ ਵੀਡੀਓ ਚੈੱਕ ਕਰਿਓ। ਉਹ ਵੀ ਰਸਤਾ ਤੁਹਾਨੂੰ ਬਹੁਤ ਵਧੀਆ ਲੱਗੂਗਾ, ਸੋਹਣਾ ਆ ਐਡਵੈਂਚਰ ਰਸਤਾ ਪੂਰਾ। ਰਾਸਤੇ 'ਚ ਆਹ ਸੋਹਣਾ ਰਸਤਾ, ਇਹਦੇ ਨਾਲ ਡਲ ਲੇਕ, ਪੰਜਾਬ ਦੇ ਵਿੱਚ ਇੱਕ ਡਲ ਲੇਕ ਕਿੰਨੀ ਸੋਹਣੀ ਲੱਗਦੀ ਲੇਕ ਜੀ ਆਹ। ਵਧੀਆ ਬਾਈ, ਆਹ ਏਰੀਆ ਚੈੱਕ ਕਰੋ ਯਾਰ। ਆਹ ਚਲੋ ਚੱਲਦੇ ਆ ਹੁਣ। ਹਾਂ, ਕਿੰਨੀ ਵਧੀਆ ਬੈਠਣ ਦੀ ਜਗ੍ਹਾ ਸ਼ਾਂਤਮਈ। ਚੈੱਕ ਆਊਟ ਕਰੋ ਬਾਈ, ਕਿੰਨਾ ਸੋਹਣਾ ਵਿਊ ਹੈ। Camping ਲਈ ਇੰਨੀ ਸੋਹਣੀ Location ਹੈ ਨਾ, ਤੇ ਇਹਦੇ ਵਿੱਚ ਜਸਟੀਫਾਈਡ ਨਹੀਂ ਹੋ ਰਿਹਾ ਹੋਣਾ ਕਿ ਇੰਨਾ ਸੋਹਣਾ ਲੱਗ ਰਿਹਾ ਨਾ, ਪਹਾੜੀਆਂ ਉੱਚੀਆਂ ਉੱਚੀਆਂ, ਡੂੰਘੀਆਂ ਖੱਡਾਂ ਤੇ ਹਰਿਆਲੀ। ਅੱਜ ਥੋੜ੍ਹੀ ਧੁੱਪ ਆ ਫਿਲਹਾਲ, ਬਹੁਤ ਘੈਂਟ ਮੌਸਮ ਹੁੰਦਾ ਬਾਈ। ਚੈੱਕ ਕਰੋ, ਇਹ ਬਾਈ ਸਰਕਾਰੀ ਬੂਟੇ ਲੱਗੇ ਹੋਏ ਆ। ਇਹਨੇ ਤੁਸੀਂ ਜਦੋਂ ਇੱਧਰ ਕਦੀ ਆਏ, ਇਹਨੂੰ ਕਦੀ ਵੀ ਤੋੜਨਾ ਨਹੀਂ ਤੇ ਨਾ ਕੋਈ ਇੱਧਰ ਹੀ ਪਲਾਸਟਿਕ ਸਿੱਟਣੀ ਹੈ। ਇੱਥੇ ਬਹੁਤ ਬੇਵਕੂਫ ਸਿੱਟ ਕੇ ਜਾਂਦੇ ਆ, ਸੋ ਇਹ ਅਵੋਇਡ ਕਰਨਾ। ਇੱਧਰੋਂ ਦੇਖਿਓ ਕਿੰਨੇ ਕਮਾਲ ਦਾ ਵਿਊ ਆ।
ਧੁੱਪ ਆ ਥੋੜ੍ਹਾ, ਜਸਟ ਇੱਕ ਥੋੜ੍ਹੀ ਛਾਂ ਜਿਹੀ ਹੋ ਲੈਣ ਦਿਓ, ਫਿਰ ਮੈਂ ਤੁਹਾਨੂੰ ਟੈਂਟ ਲਾ ਕੇ ਤੇ ਫਿਰ ਆਪਾਂ ਕੁਛ Cooking ਵਗੈਰਾ ਕਰਦੇ ਹਾਂ। ਇੱਧਰ ਦੇਖੋ, ਸਿੱਧੀ ਖੱਡ ਵਾ। ਇੱਧਰ ਦੇਖੋ ਹੁਣ। ਲੈ ਬਈ, ਬੈਠੋ ਇੱਥੇ ਕਿਨਾਰੇ 'ਚ ਛਾਵੇਂ ਛਾਵੇਂ। ਆਹ ਖੱਡ ਵਾ ਬਈ ਥੱਲੇ ਨੂੰ, ਕਿਤੇ ਐਵੇਂ ਨਾ ਸਮਝਿਓ। ਦੇਖੋ ਇੱਧਰ, ਕਿਆ ਬਾਤ ਆ, ਮੌਸਮ ਤਾਂ ਇੱਧਰ ਠੰਡਾ, ਫਰਕ ਹੈਗਾ, ਧੁੱਪ ਹੈਗੀ ਆ। ਸੋ ਧੁੱਪ 'ਚ ਆਪਾਂ ਟੈਂਟ ਨਹੀਂ ਲਾਉਣਾ, ਫੇਰ ਆਪਾਂ ਥੋੜ੍ਹਾ ਥੋੜ੍ਹਾ ਜਿਹਾ ਡਾਊਨ ਹੋ ਲੈਣ ਦਿਓ ਧੁੱਪ ਨੂੰ, ਫੇਰ ਆਪਾਂ ਟੈਂਟ ਲਾ ਕੇ ਫਿਰ ਚਾਹ ਚੂਹ ਬਣਾਉਂਦੇ ਆਪਣੀ। ਇਹਦੇ ਨਾਲ ਆ ਜੀ ਇੱਥੇ ਕੁ ਅਸੀਂ ਚਾਹ ਚੂਹ ਬਣਾਉਂਦੇ ਹੁਣ, ਫਿਰ ਆਪਾਂ ਬਣਾਉਂਦੇ ਹਾਂ ਮੈਗੀ। ਆਹ ਛਾਂ ਆ, ਠੰਡੀ ਹਵਾ ਵਗਦੀ ਆ, ਨਜ਼ਾਰਾ ਪੂਰਾ। ਇੱਥੋਂ ਦੇਖੋ ਵਿਊ ਕਿੰਨਾ ਖਰਾ ਆ। ਇਹ ਬਹੁਤ ਨੀਵਾਂ ਆ ਥੱਲੇ, ਇਹ ਕੈਮਰੇ ਦੇ ਵਿੱਚ ਜਸਟੀਫਾਈ ਨਹੀਂ ਹੋ ਰਿਹਾ। ਸੋ ਇਹ ਚੀਜ਼ ਰਿਐਲਿਟੀ ਵਿੱਚ ਨਾ ਅੱਖਾਂ ਦੇ ਮੂਹਰੇ ਤਾਂ ਨਜ਼ਾਰਾ ਜੰਨਤ ਹੀ ਆ। ਇੱਥੇ ਲਾਉਂਦੇ ਆ ਮੈਟ ਵਿਛਾ ਕੇ, ਤਾਂ ਫਿਰ ਚਾਹ ਪੀਂਦੇ ਆ। ਚਾਹ ਪੀ ਕੇ ਫਿਰ ਥੋੜ੍ਹਾ ਜਿਹਾ ਆਪਾਂ ਅਟਕ ਕੇ ਫਿਰ ਆਪਾਂ ਲਾਉਣਾ ਟੈਂਟ। ਟੈਂਟ ਲਾ ਕੇ ਤਾਂ ਫਿਰ ਆਪਾਂ ਮੈਗੀ ਵਗੈਰਾ ਬਣਾਉਂਦੇ ਆ ਤੇ ਫਿਰ Camping ਕਰਦੇ ਆ ਆਪਣੀ। ਨਜ਼ਾਰਾ।
ਸਮਾਨ ਰਹਿ ਗਿਆ ਥੋੜ੍ਹਾ ਜਿਹਾ ਗੱਡੀ 'ਚ, ਤਾਂ ਫਿਰ ਉਹ ਚੱਕ ਲਈਏ ਤੇ ਫਿਰ ਕਰਦੇ ਹਾਂ। तो चाय बन रही है। दूध तो मैं लाया नहीं, मैं पीता नहीं, मुझे ब्लैक टी। ਸੋ ਗੜਬੜ ਹੋ ਗਈ ਹੈ ਤੇ ਅਫਸਰ ਨੇ ਆਉਣਾ ਹੁਣ। ਸੋ Camping ਕਰਨੀ ਹੁਣ ਔਖੀ ਲੱਗ ਗਈ ਤੇ ਫਿਰ ਕਿਸੇ ਦਿਨ ਆਵਾਂਗਾ ਤੇ Camping ਤੁਹਾਨੂੰ ਕਰਕੇ ਦਿਖਾਵਾਂਗਾ। ਵੈਸੇ ਵੀ ਅੱਜ ਥੋੜ੍ਹਾ ਜਿਹਾ ਨਾ ਮੌਸਮ ਗਰਮ ਆ, ਬਟ ਹਵਾ ਵਧੀਆ ਚੱਲਦੀ, ਫਿਰ ਵੀ ਟੈਂਪਰੇਚਰ ਬਹੁਤ ਸਹੀ ਆ। ਇਹ ਚੀਜ਼ ਹੈ, ਇੱਥੋਂ ਇੱਦਾਂ ਦੀਂਹਦਾ। ਕੈਮਰਾ ਬੜਾ ਐਡਜਸਟ ਕਰਨਾ ਬੜਾ ਔਖਾ ਹੈ ਨਾ। ਇਹ ਚੀਜ਼ ਹੈ ਜੀ। ਚਲੋ ਮੈਂ ਹੁਣ ਤੁਹਾਨੂੰ ਨਾ ਇੱਕ ਟਰੈਕ 'ਤੇ ਲੈ ਜਾਂਦਾ, ਬਹੁਤ ਸੋਹਣਾ, ਤੇ ਨਾਲ ਹੀ ਇੱਕ ਥੱਲੇ ਬਹੁਤ ਸੋਹਣਾ ਆ ਟਰੈਕ ਆ, ਬਹੁਤ ਹੀ ਵਧੀਆ ਯਾਰ। ਜੇ ਅਗਰ ਇੱਥੇ ਤੁਸੀਂ ਜੇ ਆਉਂਦੇ ਵੀ ਆ ਨਾ, ਤਾਂ ਤੁਸੀਂ ਇਹ ਟਰੈਕ ਜ਼ਰੂਰ ਕਰਿਓ, ਬਹੁਤ ਸੋਹਣਾ ਬਾਈ, ਬਹੁਤ ਹੀ ਜ਼ਿਆਦਾ। ਮਤਲਬ ਇਹਦੇ ਵਿੱਚ ਜਿਹੜਾ ਟੈਂਪਰੇਚਰ ਆ ਨਾ, ਬਹੁਤ ਜ਼ਿਆਦਾ ਲੋ ਆ। ਆਪਾਂ ਜਿਹੜਾ ਥੱਲੇ ਰਹਿੰਦੇ ਹਾਂ ਨਾ ਮੈਦਾਨੀ ਇਲਾਕੇ 'ਚ, ਉੱਥੇ ਟੈਂਪਰੇਚਰ ਜ਼ਿਆਦਾ ਹੋਊਗਾ, ਇੱਥੇ ਬਹੁਤ ਘੱਟ ਹੋਊਗਾ। ਮਤਲਬ ਯਾਰ ਇਹਨਾਂ ਨੂੰ ਲੱਗਣਾ ਹੀ ਨਹੀਂ ਕਿ ਯਾਰ ਗਰਮੀ ਜਿਹੜੀ ਲੱਗਦੀ ਆ।
ਸੋ ਇਹ ਚੀਜ਼ ਚੈੱਕ ਕਰਿਓ। ਵੀਡੀਓ ਨਾ ਖਤਮ ਹੋਣ 'ਤੇ ਆ ਗਈ ਹੈ ਤੇ ਤੁਸੀਂ ਸੋਚਦੇ ਹੋਣੇ ਕਿ ਯਾਰ Camping ਨਹੀਂ ਕੀਤੀ, Camping ਦਾ ਕੁਛ ਹੈ ਹੀ ਨਹੀਂ ਕੋਈ ਸੈਟਅਪ। ਸੋ ਇੱਦਾਂ ਸੀਗੀ ਕਿ ਦੋ ਰੀਜ਼ਨ ਸੀਗੇ, ਇੱਕ ਤਾਂ ਫੋਨ ਦੀ ਜਿਹੜੀ ਮੈਮਰੀ ਬਹੁਤ ਜ਼ਿਆਦਾ ਫੁੱਲ ਹੋ ਗਈ ਸੀਗੀ ਅਤੇ ਦੂਸਰਾ ਜਿਹੜਾ ਸੀ ਕਿ ਉੱਧਰੋਂ ਫੋਰੈਸਟ ਡਿਪਾਰਟਮੈਂਟ ਵਾਲੇ ਆਉਣ ਲੱਗੇ ਸੀਗੇ, ਕਹਿੰਦੇ ਉਹਨਾਂ ਨੇ ਦੱਸਿਆ ਕਿ ਵੀ ਇੱਥੇ ਜਿਹੜਾ ਅਫਸਰਾਂ ਨੇ ਆਉਣਾ ਕਿ ਵੀ ਤੁਸੀਂ ਇੱਧਰ Camping ਨਾ ਕਰਿਓ ਅਤੇ ਅਗਲੇ ਫੇਰ ਕਿਸੇ ਦਿਨ ਦੇਖ ਲਿਓ। ਅਤੇ ਇਹ ਦੋ ਰੀਜ਼ਨ ਸੀਗੇ ਅਤੇ ਫਿਰ ਮੈਂ ਇਹਦੇ ਵਿੱਚ ਸਟੇਅ ਕਰ ਦਿੱਤੀ। ਤਾਂ ਅੱਗੇ ਤੁਸੀਂ ਆਉਣ ਵਾਲੀ ਇੱਕ ਵੀਡੀਓ ਦੇਖਿਓ, ਤੁਹਾਨੂੰ ਮੈਂ ਉਹਦੇ ਵਿੱਚ Camping ਕੀਤੀ ਹੈ। ਅਤੇ ਬਾਕੀ ਯਾਰ ਬਹੁਤ ਵਧੀਆ ਏਰੀਆ, ਬਹੁਤ ਸੋਹਣਾ ਹੈ। ਮਤਲਬ ਆਉਣ ਵਾਲੇ ਟਾਈਮ 'ਤੇ ਤੁਹਾਨੂੰ ਵਧੀਆ ਵਧੀਆ Camping ਦੀਆਂ ਇੱਕ ਵੀਡੀਓ ਦਊਂਗਾ। ਅਤੇ ਨਾਲ ਹੁਣ ਮੇਰਾ ਪਲਾਨ ਆ ਕਿ ਮੈਂ ਭਾਖੜੇ ਵਿੱਚ ਮੈਂ ਨਾ ਫਿਸ਼ਿੰਗ ਕਰਾਂ, ਤਾਂ ਨਾਲ ਉੱਥੇ ਕੈਂਪ ਕਰਾਂ। ਅਤੇ ਤੁਸੀਂ ਫੋਲੋ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਅੱਗੇ ਤੁਹਾਨੂੰ ਵਧੀਆ ਕੰਟੈਂਟ ਜਿਹੜਾ ਦਿਖਾਊਂਗਾ।